ਜਦੋਂ ਇਹ ਸੋਚੀਦਾ ਵੀ ਬੱਚਿਆਂ ਨੂੰ ਇਹ ਪੈਨਸ਼ਨ ਨਹੀਂ ਮਿਲੂਗੀ ਤਾਂ ਉਹਨਾਂ ਦਾ ਅੱਜ ਦੀ ਮਹਿੰਗਾਈ ਦੇ ਯੁੱਗ ਦੇ ਵਿੱਚ, ਜਦੋਂ ਐਜੂਕੇਸ਼ਨ ਮਹਿੰਗੀ ਹੋ ਗਈ ਆ, ਇਲਾਜ ਮਹਿੰਗੇ ਹੋ ਗਿਆ, ਰਹਿਣ ਸਹਿਣ ਮਹਿੰਗਾ ਹੋ ਗਿਆ, ਸਾਰਾ ਕੁਝ ਹੀ ਮਹਿੰਗਾ ਹੋਈ ਜਾਂਦਾ, ਤਾਂ ਇਹ ਇੰਨੇ ਮਹਿੰਗਾਈ ਦੇ ਯੁੱਗ ਦੇ ਵਿੱਚ ਇਹਨਾਂ ਦਾ ਸਰਵਾਈਵ ਕਰਨਾ ਬੱਚਿਆਂ ਦਾ ਅ, ਬ- ਬੜੀ ਚਿੰਤਾ ਵਾਲੀ ਗੱਲ ਹੋਈ ਪਈ ਹੈ ਵੀ ਬਹੁਤ ਔਖਾ ਹੋ ਜਾਊਗਾ।
ਇੱਕ ਪਾਸੇ ਪੰਜਾਬ ਸਰਕਾਰ ਨੇ ਜੋ ਦੋ ਹਜ਼ਾਰ ਬਾਈ ਦੇ ਨੋਟੀਫਿਕੇਸ਼ਨ ਜਾਰੀ ਕੀਤਾ ਸੀ ਕਿ ਅਸੀਂ ਪੁਰਾਣੀ ਪੈਨਸ਼ਨ ਬਹਾਲ ਕਰਤੇ, ਕੀ ਉਹ ਸੱਚਾਈ ਆ?
ਨਹੀਂ, ਬਿਲਕੁਲ ਝੂਠ ਮਾਰਿਆ ਜੀ। ਉਹ ਅ, ਨਵੰਬਰ ਦੋ ਹਜ਼ਾਰ ਬਾਈ ਦੇ ਵਿੱਚ ਇਹਨਾਂ ਨੇ ਮਤਲਬ ਨੋਟੀਫਿਕੇਸ਼ਨ ਵੀ ਕਰ ਦਿੱਤਾ ਸੀ, ਸਾਰੇ ਹਿੰਦੁਸਤਾਨ ਦੇ ਵਿੱਚ ਪ੍ਰਚਾਰ ਵੀ ਕਰ ਦਿੱਤਾ ਵੀ ਅਸੀਂ ਪੰਜਾਬ ਅ, ਦੇ ਮੁਲਾਜ਼ਮਾਂ ਨੂੰ ਪੁਰਾਣੀ ਪੈਨਸ਼ਨ ਬਹਾਲ ਕਰ ਦਿੱਤੀ ਹੈਗੀ। ਤੇ ਇਸੇ ਤਰ੍ਹਾਂ ਹੀ ਜਿੱਥੇ ਚੋਣਾਂ ਹੋ ਰਹੀਆਂ ਸੀਗੀਆਂ ਹਿਮਾਚਲ ਪ੍ਰਦੇਸ਼ 'ਚ, ਗੁਜਰਾਤ ਵਗੈਰਾ ਦੇ ਵਿੱਚ, ਉੱਥੇ ਜਾ ਕੇ ਇਹਨਾਂ ਨੇ ਆਪਣੇ ਇਸ਼ਤਿਹਾਰ ਵੀ ਲਾਏ ਤੇ ਕਿਹਾ ਵੀ ਜਾ ਕੇ ਸਟੇਜਾਂ ਦੇ ਉੱਤੇ ਵਰਬਲ ਵੀ ਕਿਹਾ ਤੇ ਲਿਖਤੀ ਵੀ ਕਿਹਾ, ਅਖਬਾਰਾਂ ਦੇ ਵਿੱਚ ਵੀ ਕਿਹਾ ਅ, ਵੀ ਅਸੀਂ ਅਮ, ਪੰਜਾਬ ਦੇ ਮੁਲਾਜ਼ਮਾਂ ਨੂੰ ਪੁਰਾਣੀ ਪੈਨਸ਼ਨ ਬਹਾਲ ਕਰ ਦਿੱਤੀ ਗਈ ਆ ਤੇ ਇਹ ਜੇ ਇਹਨਾਂ ਸਟੇਟਾਂ ਦੇ ਵਿੱਚ ਜਿੱਥੇ ਚੋਣਾਂ ਹੋ ਰਹੀਆਂ ਨੇ, ਇਹਨਾਂ ਦੇ ਮੁਲਾਜ਼ਮਾਂ ਨੂੰ ਵੀ ਅਸੀਂ
ਬਿਜਲੀ ਬੋਰਡ ਦੀ ਗੱਲ ਕਰਾਂ, ਪਾਵਰਕੌਮ ਦੀ ਜਾਂ ਪੀਐਸਪੀਸੀਐਲ ਦੀ, ਪੀਐਸਟੀਸੀਐਲ ਦੀ, ਵੀ ਹਜ਼ਾਰਾਂ ਕਦਮ ਜਿਹੜੇ ਅਸਾਮੀਆਂ ਖਾਲੀ ਪਈਆਂ ਨੇ। ਜੇਕਰ ਇਹ ਅਸਾਮੀਆਂ ਭਰਦੇ, ਇੰਨੇ ਭਰ ਲੈਂਦੇ ਤਾਂ ਸਾਡੇ ਬੱਚੇ ਕੈਨੇਡਾ, ਅਮਰੀਕਾ ਵੱਲ ਨੂੰ ਰੁੱਖ ਨਹੀਂ ਕਰਦੇ। ਤੇ ਕੇਂਦਰ ਸਰਕਾਰ ਦੇ ਵੀ ਹਾਲਾਤ ਇਹੀ ਬਣ ਚੁੱਕੇ ਹੁਣ। ਉਹਨਾਂ ਨੂੰ ਯੂਪੀਐਸ ਸਕੀਮ ਨੂੰ ਦੇ ਨੋਟੀਫਿਕੇਸ਼ਨ ਕਰ ਦਿੱਤਾ ਵੀ ਜਦੋਂ ਮੁਲਾਜ਼ਮ ਪਹਿਲਾਂ ਦਿੱਲੀ ਵਿੱਚ ਜਾ ਕੇ ਧਰਨੇ ਲਾਏ, ਪੰਜਾਬ ਤੋਂ ਵੀ, ਹਰਿਆਣੇ ਤੋਂ ਵੀ, ਹਿਮਾਚਲ ਤੋਂ ਵੀ, ਸਾਨੂੰ ਤਾਂ ਪੁਰਾਣੀ ਪੈਨਸ਼ਨ ਲਾਗੂ ਕਰੋ, ਤੇ ਉਹਨਾਂ ਨੇ ਐਨਪੀਐਸ ਲਾਗੂ ਕਰਤੀ। ਹੁਣ ਯੂਪੀਐਸ ਨਵੀਂ ਕਾਢ ਕਰਦੀ, ਇੱਕ ਨੋਟੀਫਿਕੇਸ਼ਨ ਨਵਾਂ ਉਹਦੇ ਜਾਰੀ ਕਰ ਦਿੱਤਾ ਤੇ ਉਹ ਵੀ ਬਹੁਤ ਵੱਡੀ ਘਾਤਕ ਆ ਵੀ ਕੇਂਦਰ ਸਰਕਾਰ ਹੋਵੇ ਜਾਂ ਪੰਜਾਬ ਦੀ ਸਰਕਾਰ ਹੋਵੇ, ਤੇ ਹਮੇਸ਼ਾ ਹੀ ਇਹ ਮੁਲਾਜ਼ਮ ਮਾਰੂ ਨੀਤੀਆਂ ਲਾਗੂ ਕਰ ਰਹੇ ਨੇ, ਪਰ ਹੈ ਕਾਰਨ ਵੀ ਜਿਹੜੇ ਪ੍ਰਾਈਵੇਟ ਘਰਾਣੇ ਆ ਉਹਨਾਂ ਨੂੰ ਪਹਿਲ ਦੇ ਰਹੇ ਨੇ। ਤੇ ਪਹਿਲ ਦੇਣ ਕਰਕੇ ਹੁਣ ਆਪਾਂ ਦੇਖੀ ਵੀ ਚਾਹੇ ਆਹ ਸਾਡਾ ਸਿਵਲ ਹਸਪਤਾਲ ਬਠਿੰਡਾ ਹੀ ਆ, ਇੱਥੇ ਵੀ ਕੱਚੇ ਮੁਲਾਜ਼ਮ ਭਰਤੀ ਕੀਤੇ ਉਹਨੇ ਕੁਝ ਫਿਕਸ ਤਨਖਾਹਾਂ ਦੇ ਉੱਪਰ, ਜਾਂ ਸਾਡਾ ਥਰਮਲ ਪਲਾਂਟ ਆ, ਜਾਂ ਆਪਾਂ ਟੀਚਰਾਂ ਦੀ ਗੱਲ ਕਰ ਲਈ ਵੀ ਮੁੱਖ ਮੰਤਰੀ ਭਗਵੰਤ ਮਾਨ ਕਹਿੰਦਾ ਮੈਂ ਇੰਨੇ ਟੀਚਰ ਪੱਕੇ ਕਰਤੇ, ਤੇ ਉਹਨਾਂ ਨੂੰ ਕੀ ਕੀਤਾ ਉਹਨਾਂ ਨੇ ਵੀ ਤੁਹਾਡੀ ਅਠਵੰਜਾ ਸਾਲ ਤੱਕ ਤੁਹਾਨੂੰ ਫਿਕਸ ਤਨਖਾਹ ਕਰਤੀ, ਜਿਹੜੇ ਈਟੀਟੀ ਅਠਾਰਾਂ ਹਜ਼ਾਰ, ਜਿਹੜੇ ਬੀਐਡ ਪੀਐਚਡੀ ਉਹਨਾਂ ਦੀ ਚੌਵੀ ਤਨਖਾਹ ਐ ਫਿਕਸ ਕੀਤੀ ਆ, ਪੰਜ ਪਰਸੈਂਟ ਵਾਧਾ ਕੀਤਾ ਹਨਾ, ਵੀ ਨਾ ਉਹਨੇ ਕੋਈ ਬੇਸਿਕ ਬਣਾ ਕੋਈ ਡੀਐਸ ਨੂੰ ਪੱਕੇ ਕਰਦੇ ਸੀ, ਉਹ ਕਾਹਦਾ ਪੱਕੇ ਕਰਤਾ। ਹਾਲਾਂਕਿ ਜਿਹੜੇ ਟੀਚਰਾਂ ਨੇ ਧਰਨਾ ਜੋ ਮੁੱਖ ਮੰਤਰੀ ਭਗਵੰਤ ਮਾਨ ਦੀ ਕੋਠੀ ਨੇੜੇ ਕੇ ਪਿੰਡ ਵਿੱਚ ਧਰਨਾ ਲਾਏ ਟੈਂਕੀ ਉੱਪਰ, ਮੈਨੂੰ ਲੱਗਦਾ ਇੱਕ ਮਹੀਨੇ ਉੱਪਰ ਬੈਠੇ ਬੈਠਾ ਇੱਕ ਮਾਨਸਾ ਸਾਡਾ ਕਰਮਚਾਰੀ ਬੈਠਾ ਟੀਚਰ, ਪਰ ਉਹਨਾਂ ਦਾ ਹੱਲ ਕੋਈ ਅੱਗੇ ਬਿਆਲੀ ਪਰਸੈਂਟ ਤੋਂ ਵਧਾ ਕੇ ਪਚਵੰਜਾ ਪਰਸੈਂਟ ਕੀਤਾ ਜਾਵੇ, ਕਿਉਂਕਿ ਕੇਂਦਰ ਸਰਕਾਰ ਦੇ ਮੁਲਾਜ਼ਮਾਂ ਦਾ ਡੀਏ ਪਚਵੰਜਾ ਪਰਸੈਂਟ ਆ, ਚੰਡੀਗੜ੍ਹ ਦੇ ਪ੍ਰਸ਼ਾਸਨ ਦੇ ਮੁਲਾਜ਼ਮਾਂ ਉਹਨਾਂ ਦਾ ਡੀਏ ਪਚਵੰਜਾ ਪਰਸੈਂਟ ਆ, ਪਰ ਪੰਜਾਬ ਦੇ ਉਹਨਾਂ ਦਾ ਡੀਏ ਬਿਆਲੀ ਪਰਸੈਂਟ ਆ। ਇਸ ਨੂੰ ਵਧਾਉਣ ਵਾਸਤੇ ਮੀਟਿੰਗ ਹੋਵੇਗੀ। ਉਸ ਤੋਂ ਬਾਅਦ ਬਾਅਦ ਜੋ ਸਤਾਰਾਂ ਸੱਤ ਦੋ ਹਜ਼ਾਰ ਵੀਹ ਵਾਲੇ ਮੁਲਾਜ਼ਮ ਉਹਨਾਂ ਛੇਵਾਂ ਪੇ ਕਮਿਸ਼ਨ ਲਾਗੂ ਕਰਨ ਵਾਸਤੇ ਮੀਟਿੰਗ ਹੋਵੇਗੀ। ਜੋ ਮਿਡ ਡੇ ਮੀਲ ਵਰਕਰ ਆ, ਆਸ਼ਾ ਵਰਕਰ ਆ, ਆਂਗਣਵਾੜੀ ਵਰਕਰ ਆ, ਉਹਨਾਂ ਦੇ ਮਾਣ ਭੱਤੇ ਦੇ ਵਿੱਚ ਵਾਧੇ ਕਰਨ ਵਾਸਤੇ ਮੀਟਿੰਗ ਹੋਵੇਗੀ। ਪੰਦਰਾਂ ਪੰਦਰਾਂ ਦਾ ਨੋਟਿਸ ਰੱਦ ਕਰਕੇ ਜੋ ਪਰਮਿਸ਼ਨ ਵਾਲੇ ਮੁਲਾਜ਼ਮਾਂ ਉਹਨਾਂ ਤਨਖਾਹਾਂ ਫਿਕਸ ਕਰਨ ਵਾਸਤੇ ਮੁੱਖ ਗੱਲ ਹੋਣਗੀਆਂ ਮੀਟਿੰਗ ਦੇ ਵਿੱਚ। ਹੋ ਸਕਦਾ ਜੋ ਸਬ ਕਮੇਟੀ ਨਾਲ ਛੱਬੀ ਜੂਨ ਨੂੰ ਮੀਟਿੰਗ ਹੋ ਰਹੀ ਆ, ਤਾਂ ਉਸ ਦੇ ਵਿੱਚ ਜੋ ਮੁਲਾਜ਼ਮ ਮੁੱਖ ਮੰਗਾਂ ਹਨ ਉਹਦੇ ਫੈਸਲਾ ਕੀਤਾ ਜਾ ਸਕਦਾ ਹੈ। ਕੰਪਿਊਟਰ ਅਧਿਆਪਕਾਂ ਦਾ ਜੋ ਆਗੂ ਆ ਜੌਨੀ ਸਿੰਘ ਨੇ ਕਿਹਾ ਕਿ ਸਾਡੀ ਮੀਟਿੰਗ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨਾਲ ਹੋਈ, ਜਿਸ ਦੇ ਵਿੱਚ ਕਈ ਮੰਗਾਂ ਦੇ ਉੱਪਰ ਵਿੱਤ ਮੰਤਰੀ ਨੇ ਸਹਿਮਤੀਆਂ ਦਿੱਤੀਆਂ ਤੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਸੋਚਣ ਵਾਸਤੇ ਮਜਬੂਰ।